ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕਿੱਥੇ ਪਹੁੰਚੇ ਬਾਈ ਅੱਜ?
ਸਰਦਾਰ ਜੀ ਸਵੀਟ।
ਸਵੀਟਸ ਵਾਲਿਆਂ ਦਾ ਬਾਈ ਚਮਕੌਰ ਸਾਹਿਬ। ਆਪਾਂ ਹੋਰੀ ਤੇ ਲੈ ਕੇ ਜਾਂਦੇ ਹਾਂ ਸਮਾਨ ਸਾਰਾ ਸੰਗਰਾਂਦ ਦਾ, ਹੋਰ ਵੀ ਕੋਈ ਪ੍ਰੋਗਰਾਮ ਹੁੰਦਾ ਆਪਣਾ ਮਠਿਆਈ ਦਾ, ਸਾਰਾ ਸਮਾਨ ਇੱਕ ਨੰਬਰ ਕੰਮ ਆ ਬਾਈ ਯਾਰ।
ਕੱਲ੍ਹ ਨੂੰ ਸੰਗਰਾਂਦ। ਹਾਂ, ਕੱਲ੍ਹ ਨੂੰ ਸੰਗਰਾਂਦ ਆ ਨਾ, ਉਹਦੇ ਕਰਕੇ ਸਮਾਨ ਅੱਜ ਲੈਣਾ ਹੈ।
ਹਾਂ,
ਬਾਕੀ ਹੁਣ ਬ੍ਰੈਡ ਬਰੁੱਡ ਪਕੌੜਾ ਤਾਂ ਆਪਾਂ ਆਪੇ ਕੱਢ ਲੈਂਦੇ ਆ, ਮਠਿਆਈ ਮਠਿਆਈ ਲੈ ਲੈਂਦੇ।
ਮਠਿਆਈ ਲੈ ਜੰਨੇ ਉਰੇ ਤੇ। ਪਹਿਲਾਂ ਆਉਂਦੀ ਸਾਰ ਕਹਿੰਦੇ ਕਹਿੰਦੇ ਮੂੰਹ ਮਿੱਠਾ ਕਰੋ ਨਾਲੇ ਚਾਹ ਪੀਓ, ਕਹਿੰਦੇ ਲੋਹੜੀ ਅੱਜ।
ਬਾਈ ਲੋਹੜੀ ਆ, ਸਾਰਿਆਂ ਨੂੰ ਨਾਲੇ ਲੋਹੜੀ ਦੀਆਂ ਵਧਾਈਆਂ।
ਲੋਹੜੀ ਦਾ ਬਹੁਤ ਹਾਂਜੀ, ਲੋਹੜੀ ਦੀਆਂ ਬਾਈ ਵਧਾਈਆਂ ਸਭ ਨੂੰ।
ਹਾਂ
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਹੁਣ ਚਮਕੌਰ ਸਾਹਿਬ ਕਤਲਗੜ੍ਹ।
ਹਾਂ, ਚਮਕੌਰ ਸਾਹਿਬ ਮੱਥਾ ਟੇਕ ਕੇ ਆਏ, ਨਾਲੇ ਆਹ ਚਲੇ ਜਾਊਗਾ, ਕੰਮ ਆਪਣਾ ਥੋੜਾ ਜਿਹਾ ਕਾਬੂ ਆ ਜਾਊ। ਦੱਲੀ ਵੀਰ ਤੇ ਵੀ ਸਮਾਨ ਚੱਕ ਲੈਣਾ ਅੱਜੇ।
ਸਮਾਨ ਬਾਈ ਥੋੜ੍ਹਾ ਜਿਹਾ ਬਿਜ਼ੀ ਆ ਚਾਰ ਪੰਜ ਦਿਨਾਂ ਦੇ। ਇੱਕ ਤਾਂ ਹਜ਼ੂਰ ਸਾਹਿਬ ਦੀ ਤਿਆਰੀ ਚੱਲਦੀ ਆ, ਇੱਕ ਪਿੰਡ ਵੀ ਬਾਈ ਪ੍ਰੋਗਰਾਮ ਤੇ ਦੋ ਤਿੰਨ, ਉਹਦੇ ਕਰਕੇ।
ਤਿਆਰੀਆਂ ਚੱਲ ਰਹੀਆਂ, ਲਗਭਗ ਡੇਟਾਂ ਫਿਕਸ ਹੋਣੇ ਵਾਲੀਆਂ। ਹਾਂ, ਉਹ ਵੀ ਲੋਹੜੀ ਦੇ ਹੀ ਤੇ
ਹਾਂਜੀ, ਚਲੋ ਮਿਲਦੇ ਆ ਤੁਹਾਨੂੰ ਅੱਗੇ। ਚੱਲੀਏ ਬਈ, ਪਵਾਈਏ ਸਮਾਨ ਪਵਾ ਲਓ।
ਦੱਲੀ ਦੀ ਦੁਕਾਨ। ਹਾਂ, ਦੱਲੀ ਵੀਰ ਕੋਲ ਜਾ ਕੇ ਹਾਂ ਬਿੰਦਰ, ਫਿਰ ਤਿਆਰੀ ਆ ਹੁਣ ਟੂਰ ਦੀ?
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ।
ਹਾਂ,
ਸਤਿ ਸ਼੍ਰੀ ਅਕਾਲ ਬੁਲਾਓ ਆਪਾਂ ਦੁਬਾਰਾ ਤੇ।
ਸਤਿ ਸ੍ਰੀ ਅਕਾਲ ਹੋ ਲੀਆਂ, ਬਲੌਗ ਸ਼ੁਰੂ ਹੋਇਆ ਹੋਇਆ
ਸਤਿ ਸ੍ਰੀ ਅਕਾਲ ਬਾਈ, ਸਾਡੀ ਹੋਈ ਹੈ ਥੋੜੀ
ਠੀਕ ਹੈ, ਤੁਹਾਡਾ ਕਦੋਂ ਲਿਆ?
ਚਮਕੌਰ ਸਾਹਿਬ ਗਏ ਤੇ
ਚਮਕੌਰ ਸਾਹਿਬ।
ਠੀਕ ਹੈ, ਠੀਕ ਹੈ। ਮੇਰੀ ਤਾਂ ਤਿਆਰੀ ਹੋਆ ਬਾਈ, ਨਾਲ ਦੇ ਮੁੱਕਰੀ ਜਾਂਦੇ ਜਾਣੇ ਵਾਲੇ,
ਨਹੀਂ, ਹੁਣ ਤਿਆਰੀ ਹੋ
ਨਾਲ ਦੀ ਨਹੀਂ, ਇੱਧਰ ਆ ਇੱਕ ਬੰਦਾ ਆ ਖੜਾ, ਇੱਕ ਆਏ ਦੀ, ਇੱਕ ਹੋਰ ਹੈ ਨਹੀਂ ਪਾਲੀ ਸਾਈਡ
ਹਾਂ ਗੜਤੀ ਵੱਢ ਹਾਂ
ਦੋਏ ਟੋਬੇ ਵਾਲੇ ਮੁੱਕਰਨੇ ਆ। ਗੱਲ ਬਸ ਇਹ ਕਰ ਲਾ,
ਮੈਂ ਤਾਂ ਮੈਨੂੰ ਕਹਿੰਦਾ ਵੀ ਤੂੰ ਤਿਆਰੀ ਖਿੱਚ ਲੈ, ਚੱਲਦੇ ਆਂ ਆਪਾਂ ਦੋ ਜਣੇ। ਮੈਂ ਇੱਧਰ ਧੁੰਦ 'ਚ ਰੇਹ ਪਾਉਣ ਲੱਗਿਆ। ਪੁੱਛ ਲੈ ਜੇ, ਕਹਿੰਦਾ ਇੱਕ ਵਾਰ, ਕਹਿੰਦਾ ਇੱਕ ਵਾਰ ਰੇਹ ਹੋਰ ਪੈ ਜਾਣਾ ਮੈਨੂੰ ਕਹਿੰਦਾ।
ਮੈਨੂੰ ਪਤਾ ਹੈ। ਉਹ ਇਹਨਾਂ ਦੀ ਯਾਰ ਕਿਤੇ ਜ਼ਬਾਨ ਆ ਯਾਰ, ਇਹ ਤਾਂ ਬੇਜ਼ਬਾਨੇ ਬੰਦੇ ਆ।
ਚੱਲ ਬਾਈ ਹੁਣ ਸੋਲਾਂ ਤਰੀਕ ਆਪਣੀ ਫਾਈਨਲ ਆ।
ਹਾਂ, ਸੋਲਾਂ ਤਰੀਕ ਨੂੰ ਚੱਲਦੇ ਹਾਂ।
ਕੱਲ ਨੂੰ ਸੰਗਰਾਂਦ ਦੇ ਕਰਤੇ ਪ੍ਰੋਗਰਾਮ ਦੇ ਬਾਅਦ ਸਮਾਨ ਸਮੂਨ ਲਿਆਉਣੇ ਜਿਹੜਾ ਹੈਗਾ।
ਸੱਤ ਵੀ ਲੰਘ ਗਈ, ਅੱਠ ਵੀ ਲੰਘ ਗਈ, ਦਸ ਵੀ ਲੰਘ ਗਈ, ਬਾਰਾਂ ਵੀ ਲੰਘ ਗਈ, ਕੱਲ ਨੂੰ ਚੌਦਾਂ
ਨਹੀਂ ਨਹੀਂ, ਹੁਣ ਤਾਂ ਤਿਆਰੀ ਆ, ਕੱਪੜੇ ਪਾ ਲਏ ਦੀਪ ਨੇ ਬੈਗ 'ਚ।
ਮੈਂ ਵੀ ਪਾ ਲਏ ਅੱਜ,
ਆਉਣੀ ਆ, ਉਹ ਵੀ ਗਈ, ਸੋਲਾਂ ਪਰ ਚਲੇ ਗਏ।
ਕੱਲ
ਕੱਲ ਮੈਂ ਵੀ ਪਾ ਲਏ ਰਾਤ ਕੱਪੜੇ ਸਾਰੇ,
ਕੱਪੜੇ ਨਾਲੇ ਤਾਂ ਤੁਸੀਂ ਲੈ ਕੇ ਆਉਣੇ ਤੇ
ਬਸ ਮਾੜੇ ਮੋਟੇ ਹੀ ਰਹਿੰਦੇ ਆ, ਬਾਕੀ ਪਾ ਤੇ ਕੱਪੜੇ।
ਚੱਲ ਅੱਜ ਸ਼ਾਮ ਨੂੰ ਜਾ ਕੇ ਲਿਆਉਣੇ ਆ ਆਪਾਂ, ਚੱਲੂਗੇ ਉੱਥੇ ਛੇ ਕੁ ਵਜੇ।
ਅੱਜ ਤਾਂ ਬਾਈ ਪ੍ਰੋਗਰਾਮ ਜਾਣਾ ਸੀ,
ਆਹੋ, ਪਰ ਰਸਤੇ 'ਚ ਰਾਹ 'ਚ ਜਾਂਦੇ ਹੋਏ ਲੈ ਲੈਣੇ ਆ ਅਸੀਂ।
ਪ੍ਰੋਗਰਾਮ ਤਾਂ ਬਾਈ ਇਹਨੂੰ ਵੀ ਇਹ ਮੰਨਦਾ ਨਹੀਂ ਜਾਣਾ, ਪ੍ਰੋਗਰਾਮ ਇਹਨੂੰ ਵੀ ਆ।
ਕੰਮ ਆ ਲੋਹੜੀ ਦਾ ਪ੍ਰੋਗਰਾਮ ਆ, ਜਾਣਾ ਮੈਰ ਜੋਤ ਨੇ ਕਿਤੇ।
ਪ੍ਰੋਗਰਾਮ ਤਾਂ ਤੈਨੂੰ
ਹੂੰ
ਇਹਦੇ ਇੱਕ ਤਾਂ ਮਾਸੀ ਦੇ ਮੁੰਡੇ ਨੇ ਲਿਜਾਇਆ ਹੋਇਆ, ਇਹ ਰੋਟੀਆਂ ਚੱਲੀ ਜਾਂਦੀਆਂ ਉਹਦੀਆਂ।
ਹੂੰ ਰੋਟੀ ਕਿਤੇ ਉਹਨੇ ਰਾਤ ਨੂੰ ਖਾਣਾ ਆਉਣਾ ਰੇ ਲੋਹੜੀ ਵਾਲੇ ਦਿਨ।
ਕੱਲ ਕਰਤੀ ਰੋਟੀ ਦਾ, ਕੱਲ ਕਰਤੀ, ਅੱਜ ਮੈਰ ਜੋਤ ਨੇ ਇੱਕ ਪ੍ਰੋਗਰਾਮ ਪਰ ਜਾਣਾ ਕਿਤੇ ਯਾਰ ਦੋਸਤ ਦੇ ਬਾਈ।
ਹਾਂ ਹੂੰ ਛੱਡਤੀ ਹੈਂ।
ਚਲੋ ਦੋ ਹੀ ਰਹਿ ਗਏ ਆਪਾਂ, ਦੋ ਹੀ ਰਹਿ ਗਏ ਜਾਣੇ ਵਾਲੇ।
ਹਾਂ, ਬਾਕੀ ਮੈਨੂੰ ਵੀ ਦੋ ਪ੍ਰੋਗਰਾਮ ਆ।
ਚੱਲ ਚੱਲ, ਤੂੰ ਤਾਂ ਮੇਰੇ ਨਾਲ ਤੁਰੇਗਾ, ਉਹ ਭਾਵੇਂ ਯਾਤਰਾ ਕੈਂਸਲ ਕਰੀ ਜਾਂਦਾ ਤੂੰ, ਦੋ ਡਿੰਗਾਂ ਪਰ ਤਾਂ ਤੁਰੇਗਾ।
ਹਾਂ ਤੁਰੂੰ,
ਹੁਣ ਕੈਂਸਲ ਕੈਂਸਲ ਨਾ ਕਰੀ, ਚਲੋ ਹੁਣ ਤਾਂ ਫਾਈਨਲ ਆ ਬਸ।
ਹਾਂ ਉਹ ਵੀ ਅਟੈਂਡ ਕਰਿਆ ਆਉਂਗਾ ਮੈਂ ਫਾਈਨਲ।
ਹਾਂ,
ਸਾਰਾ ਆਪਾਂ ਨੂੰ ਰੋਡ ਮੈਪ ਵੀ ਪਤਾ,
ਖੇਤ ਵਾਏ ਦੇਣਾ ਤਾਂ ਆਪਾਂ ਨੇ। ਚੱਲ ਹੁਣ ਆ ਕੇ ਰੋਡ ਮੈਪ ਵਾਲਾ ਬੰਦਾ ਬਾਈ ਜੋਤ ਹੁਣੀ ਜਾ ਕੇ ਆਇਆ, ਪਰਸੋਂ
ਖੇਤ ਵਾਹੁਣਾ ਆਪੇ ਵਾ। ਹਾਂ,
ਜੋਤ ਕਿੱਧਰ ਨੂੰ ਗਏ ਤੇ ਤੁਸੀਂ?
ਚੌਥੀ ਆਇਆ ਹਜੇ।
ਪਰ ਆਪਾਂ ਨੇ ਇਹਦੇ ਵਾਲਾ ਕੰਮ ਨਹੀਂ ਕਰਨਾ, ਇਹਨੂੰ ਤਾਂ ਡੇਢ ਮਹੀਨਾ ਹੋ ਗਿਆ ਗਏ ਨੂੰ ਹਜ਼ੂਰ ਸਾਹਿਬ।
ਉਹ ਫਿਰ ਅਸੀਂ ਲੰਬਾ ਲੰਘ ਗਏ ਤੇ।
ਉਹ ਵੀ ਮੈਨੂੰ ਤਾਂ ਲੱਗਦਾ ਵੀ ਕੋਈ ਕਿਸੇ ਮਜਬੂਰੀ 'ਚ ਮੁੜਿਆ ਇਹ।
ਇਹ ਆ ਨਹੀਂ ਤਾਂ ਉਹਨੇ ਰੱਖ ਲੈਣਾ ਤਾਂ ਵੀ ਮੁੰਡਾ ਠੀਕ ਆ, ਇੱਧਰ ਕੋਈ ਲੋੜੇ ਆ ਹਨਾ
ਹਾਂ, ਨਹੀਂ ਤਾਂ ਹਾਂ ਹਾਂ ਨਹੀਂ ਤਾਂ ਇਹ ਮੁੜਨੇ ਵਾਲਾ ਲੱਗਦਾ ਨਹੀਂ ਨਾ।
ਕਰ
ਮਾਂ ਮੈਂ ਤੂੰ ਨਾਲ ਚੱਲੂਗਾ ਸਾਡੇ, ਕਹਿੰਦਾ ਚੱਲਦਾ ਤਿੰਨ ਦਿਨ ਹੋਰ ਲੇਟ ਕਰ ਲਓ ਮੂਰੇ ਤੇ ਕਹਿੰਦਾ।
ਲੈ।
ਨਾ ਨਾ ਲੇਟ ਨਹੀਂ ਕਰਨਾ, ਕਿਉਂ ਤਿੰਨ ਦਿਨ ਚ ਕਿਆ ਚੱਕਰ ਆ?
ਉਹ ਬਾਈ ਅਠਾਰਾਂ ਨੂੰ ਵਿਆਹ ਹੈ ਯਾਰ,
ਵਿਆਹ ਏ,
ਹੈ
ਅਠਾਰਾਂ
ਵਿਆਹ ਏ
ਤੂੰ ਵਿਆਹ ਨਹੀਂ ਛੱਡ ਸਕਦਾ,
ਨੂੰ ਵਿਆਹ ਹੈ ਯਾਰ। ਨਹੀਂ ਯਾਰ ਦੋਸਤ ਖਾਸ ਦਾ ਵਿਆਹ ਹੈ, ਜ਼ਰੂਰੀ ਹੈ।
ਜ਼ਰੂਰੀ ਆ।
ਉਹਨੂੰ ਵਿਆਹ ਪਹਿਲਾਂ ਕਹਦੇ ਵੀ ਦਸ ਤਿੰਨ ਦਿਨ ਪਹਿਲਾਂ ਕਰ ਲਵੇ।
ਜੇ ਬੱਸ 'ਚ ਹੁੰਦਾ ਫਿਰ ਤਾਂ ਕਰਵਾ ਵੀ ਦਿੰਦੇ।
ਨਹੀਂ, ਵਿਆਹ ਦਾ ਵਿਆਹ ਦਾ ਕੱਦਾ ਕਹਿੰਦਾ ਵੀ ਵਿਆਹ ਏ ਮੈਨੂੰ।
ਮੈਂ ਤਾਂ ਪਹਿਲਾਂ ਵੀ ਜੇ ਟ੍ਰੇਨ ਨੂੰ ਤੁਸੀਂ ਗਏ ਤੇ ਮੈਂ ਜਦ ਵੀ ਗਿਆ ਤਾਂ ਵੀ ਅਠਾਰਾਂ ਤੇ ਬਾਅਦ ਮੈਂ ਜਿੱਦਣ ਮਰਜੀ।
ਉਹ ਟ੍ਰੇਨ ਆ, ਟਰੂਨ ਚ ਨਹੀਂ ਨਜ਼ਾਰਾ ਹੈਗਾ ਜਿਹੜਾ ਗੱਡੀ ਚ ਆ।
ਆਹ ਤਾਂ ਗੱਲ ਹੈ,
ਇਹ ਤਾਂ ਬਹੁਤ ਫਰਕ ਆ।
ਕਿਆ ਟ੍ਰੇਨ ਚ ਤਾਂ ਯਾਰ ਬੰਨਣ ਗਰੀ ਚ ਆ।
ਸਿੱਧਾ ਇੱਕ ਜਗ੍ਹਾ ਹੀ ਦੇਖ ਹੁੰਦੀ ਹੈ।
ਹਾਂ ਇੱਕੋ ਸਾਈਡ ਟਾਕੀ ਜੀ ਚ ਬੈਠੇ ਆ,
ਜੇ ਯਾਰ ਜੇ ਆਪਾਂ ਨੇ ਫੈਮਿਲੀ ਨਾਲ ਜਾਣਾ ਫਿਰ ਟ੍ਰੇਨ 'ਤੇ ਜਾਵੇ।
ਹਾਂ ਬਿਲਕੁਲ ਸਹੀ ਗੱਲ ਹੈ ਤੇਰੀ, ਕਿਉਂਕਿ ਫਿਰ ਗੱਡੀਆਂ 'ਚ ਲੋਟ ਨਹੀਂ ਆਉਂਦੇ ਨਿਆਣੇ ਨਿੱਕੇ।
ਹਾਂ, ਇਹ ਔਖਾ ਹੋ ਜਾਂਦਾ ਕੰਮ, ਸਫ਼ਰ ਬਹੁਤ ਔਖਾ ਕਰਨਾ।
ਹੂੰ।
ਉਹ ਸਭ ਹੋ ਜਾਂਦਾ ਹੁੰਦਾ।
ਹੂੰ।
ਨਹੀਂ ਪਰ ਫਿਰ ਆਏ ਆ ਨਾ ਵੀ ਫਿਰ ਉਹੀ ਲੰਬੀ ਇੱਕ ਦੋ ਗੱਡੀਆਂ ਵੱਧ ਜਾਂਦੀਆਂ।
ਪਹਿਲੀ ਸਟੇ ਤੁਸੀਂ ਕਿੱਥੇ ਕਰੀ ਸੀ?
ਬਾਈ ਪਹਿਲੀ ਸਟੇ ਕਰੀ ਅਸੀਂ ਸਿੱਧੀ ਜਾ ਕੇ ਇੰਦੌਰ।
ਇੰਦੌਰੇ ਹੁੰਦੀ ਆ ਪਹਿਲੀ ਸਟੇ।
ਇੰਦੌਰ ਆਪਣੇ ਜਿਹੜੇ ਭਾਜੀ ਦੇ ਨਾਲ ਉਹਨਾਂ ਦਾ ਕੋਈ ਯਾਰ ਦੋਸਤ ਦਾ ਕਰਨਲ, ਉਹਨਾਂ ਦੀ ਕੋਠੀ 'ਚ ਹੋਈ ਸਟੇ।
ਹਾਂ ਠੀਕ ਹੈ। ਨਹੀਂ ਅਸੀਂ ਤਾਂ ਭਾਈ ਸਾਡਾ ਕੋਈ ਮਿਲਟਰੀ ਮੁਲਟਰੀ ਆਫੀਸਰ ਸਾਡਾ ਕੋਈ ਜਾਣਕਾਰ ਨਹੀਂ ਹੈਗਾ।
ਤੁਹਾਡਾ ਯਾਰ ਜਿੱਥੇ ਨਹੀਂ ਰਾਹ 'ਚ ਫਿਰ ਤੁਹਾਡਾ ਉੱਥੇ ਬਹੁਤ ਵਧੀਆ ਬਣ ਜਾਣਾ, ਜਿਹੜੇ ਗੁਰਦੁਆਰਾ ਸਾਹਿਬ ਨਹੀਂ ਆਉਂਦਾ ਇੱਥੇ ਆਪਾਂ ਲੰਗ।
ਆਇਆ ਰਾਜਵੀਰ ਦੇ ਉਧਰ ਤਾਲਿਬਾਨ ਚ ਲਿੰਕ ਹੈਗੇ ਆ, ਕੋਈ ਨਾ ਕੋਈ ਕੱਢੂ ਕੋਈ ਜਾ।
ਉਹ ਆਈ ਵੀ ਦਾ ਤੈਨੂੰ ਪਤਾ ਅਫਸਰ ਆ ਤਾਂ ਇਹ ਤਾਂ ਆਪਣੇ ਉਹ ਕਰਨਾ
ਆਹ ਸਾਰਾ ਟ੍ਰਿਪ ਆਪਾਂ ਨੇ ਇਹਦੇ ਪਰ ਛੱਡਣਾ।
ਨਾ ਨਾ, ਇਹਦਾ ਤੇਰੇ ਹੋਰ ਆ, ਤੇਰੇ ਹੋਰ ਆ ਇਹ।
ਲੈ ਮੇਰੇ ਪਰ ਕਾਤੇ ਆ, ਮੈਪ ਦੇਖੂਗਾ ਸਿਮਰਨ।
ਇਹਦੇ ਨਾ। ਮੈਂ ਸਿਮਰਨ ਦੇ ਤਾਂ ਜਮਾ ਹੀ ਨਹੀਂ ਦਿਖਾਉਣਾ, ਇਹਦਾ ਅੰਦੌਰੇ ਘਮਾਈ ਜਾਊਗਾ ਸਾਰਾ ਦਿਨ।
ਮੈਂ ਤਾਂ ਮੈਂ ਤੁਹਾਡਾ ਅਸੀਂ ਇੱਕ ਪਿੱਛੇ ਬੈਠੇ ਬਾਈ ਜੀ ਲਵਾ ਸਕਦਾ।
ਨਹੀਂ ਨਹੀਂ ਜਾਂਦੇ।
ਜਾਣੀ ਐਤਕੀ ਥੋੜੀ ਅਸੀਂ ਪਿੱਛੇ ਆ ਬਾਈ, ਪਿਛਲੀ ਸੀਟ ਪਰ ਅਸੀਂ ਮੈਰ ਸਿਮਰਨ ਝੱਗ ਛੱਡਣ ਨੂੰ, ਬਾਕੀ ਜਿਹੜੇ ਮੂਹਰੇ ਆ ਹਾਂ ਰੋਡ ਇਹਨਾਂ ਨੂੰ ਜ਼ਰੂਰ ਦੱਸ ਦੇਂਗੇ ਵੀ ਆਹ ਇੱਕਣ ਇੱਕਣ ਆਹ ਇੱਧਰ ਨੂੰ ਜਾਣਾ, ਪਿੱਛੇ ਸਾਡਾ ਇੰਨਾ ਕੰਮ ਹੋਊਗਾ।
ਨਹੀਂ ਨਹੀਂ
ਬਾਕੀ ਟੂਰ ਵਿੱਚ ਜਿੰਨਾ ਵਾਧਾ ਘਾਟਾ ਜਾਣਾ ਆਉਣਾ ਉਹ ਸਾਰਾ ਸਤਵਿੰਦਰ ਦੇ ਉੱਪਰ ਡਿਪੈਂਡ ਰਹੂ।
ਹਾਂ
ਇਹ ਤੇ ਬਾਅਦ ਵਾਲੇ ਟੂਰ ਪਰ ਕਿਸੇ ਨੂੰ ਪੁੱਛਿਆ ਨਹੀਂ ਜਾਊਗਾ।
ਹਾਂ
ਇਹ ਮਗਰ ਅਸੀਂ ਇੰਜਣ ਹੋਊਗੇ, ਡੱਬੇ ਹੋਣਗੇ।
ਹਾਂ।
ਹੁਣ ਇਹ ਇੰਜਣ ਆ, ਇਹ ਡੱਬੇ।
ਨਹੀਂ, ਉਹ ਵੀ ਗੱਡੀ 'ਚ ਹੀ ਕਰਾਂਗੇ ਜੇ ਆਹ ਟ੍ਰਿਪ ਤੁਹਾਡਾ ਗੱਡੀ 'ਚ ਬੈਸਟ ਰਿਹਾ ਨਾ।
ਨਹੀਂ, ਉਹ ਤਾਂ ਹੁਣ ਤੂੰ ਸਾਡੇ ਉੱਪਰ ਛੱਡ ਦੇ।
ਉਹਦਾ ਤੂੰ ਛੱਡ ਦੇ, ਉਹ ਚ ਤੇਰੇ ਇੱਕ ਚੱਲਣਾ ਹੀ ਨਹੀਂ ਹੁਣ।
ਨਹੀਂ ਨਹੀਂ ਆਹ ਤਾਂ ਮੇਰੀ ਤਾਂ ਚੱਲੇ ਨਹੀਂ ਰਹੀ।
ਇਹਦਾ ਬਾਈ ਸ਼ਰਤ ਲੱਗੀ ਹੋਈ ਸੀ ਪਹਿਲਾਂ ਸਾਡੀ,
ਤੇਰੀ ਚੱਲ ਰਹੀ ਆ ਹੁਣ,
ਹਾਂ
ਨਹੀਂ ਨਹੀਂ
ਹਜੂ ਉੱਥੇ ਹੇਮਕੁੰਟ ਸਾਹਿਬ ਨਹੀਂ ਤੇ ਗਏ,
ਤੇਰੀ ਵਜ੍ਹਾ ਨਾਲ ਗੱਡੀ ਚੱਲ ਰਹੀ ਹੈ।
ਹਾਂ ਹਾਂ ਹਾਂ।
ਉਹ ਸਾਡਾ ਪਲਾਨ ਤੱਕ ਮੋਟਰਸਾਈਕਲ ਵਾਲਾ।
ਹਾਂ, ਇਹਨੇ ਉੱਥੇ ਹੀ ਬਾਈ ਕਹਿਤਾ ਤਾ ਹਜ਼ੂਰ ਉੱਥੇ ਆਪਣੇ ਹੇਮਕੁੰਟ ਸਾਹਿਬ, ਫਿਰ ਮਹਾ ਪਵਿੱਤਰ ਜਗ੍ਹਾ 'ਤੇ ਹੁਣ ਗੱਲਬਾਤ ਜ਼ਬਾਨ ਦੇ ਹੋਊਗੀ, ਕਾਹਨੂੰ ਮੁੱਕਰਨਾ।
ਹੂੰ ਹੂੰ
ਇਹ ਕਹਿੰਦਾ ਵੀ ਗਾਹਾਂ ਨੂੰ ਹੁਣ ਐਂ ਗੱਡੀ ਹਜ਼ੂਰ ਸਾਹਿਬ ਵੀ ਮੈਂ ਐਂ ਲੈ ਕੇ ਜਾਊਂਗਾ। ਅਸੀਂ ਕਿਹਾ ਚੱਲ
ਨਾਲੇ ਆਏ ਆ ਬਾਈ, ਹੁਣ ਪਾਣੀ ਲੱਗੇ ਵੇ ਆਪਣੇ, ਰੇਹ ਪੈ ਗਈ, ਠੀਕ ਆ, ਨਾਲੇ ਯਾਤਰਾ ਹੋ ਜੂਗੀ
ਹੂੰ।
ਸਪਰੇਆਂ ਸਪਰੂਆਂ ਸਾਰਾ ਕੰਮ ਨਿਬੜ ਲੂ।
ਵਧੀਆ। ਹਾਂ,
ਇਹ ਤਾਂ ਹੁਣ ਜਾਣ ਕੇ ਮੇਰੇ ਟਿਕਟਾਂ ਨਹੀਂ ਕਰਾ ਹੋਈਆਂ ਇਹਨਾਂ ਤੇ, ਠੀਕ ਹੈ ਨਾ? ਇਹ ਜਾਣ ਕੇ ਮੇਰੇ ਉੱਪਰ ਛੱਡਦੇ ਆ, ਜਿਹੜੀ ਮੇਨ ਗੱਲ ਆ।
ਟਿਕਟਾਂ ਦਾ
ਟਿਕਟਾਂ ਤਾਂ ਇੱਧਰ ਹੈ ਫੌਜੀ ਨਾਲ।
ਟਿਕਟਾਂ ਦਾ ਅਸੀਂ ਐ ਟਿਕਟਾਂ ਦਾ ਅਸੀਂ ਐਂ ਕਰਾ ਦਿੰਦੇ।
ਫੌਜੀ ਨਾਲ।
ਤੂੰ ਹੁਣ ਕਰਾ ਲੈ ਯਾਰ, ਫੇਰ ਉਹੀ ਗੱਲ।
ਹਾਂ, ਨਹੀਂ ਹੁਣ ਟ੍ਰੇਨ ਨੂੰ ਜਾਣਾ ਨਹੀਂ, ਅਸੀਂ ਤੇਰੀ ਪਕਾਉਣੀ ਆ।
ਹੁਣ ਹੁਣ ਤਾਂ ਸਮਾਨ ਇਕੱਠਾ ਕਰਨ ਲੱਗ ਗਏ।
ਨਾ ਨਾ ਨਾ, ਮੈਨੂੰ ਕੋਈ ਟੈਨਸ਼ਨ ਨਹੀਂ। ਨਹੀਂ ਨਹੀਂ, ਤੂੰ ਟਿਕਟਾਂ ਹੁਣ ਕਰਾ ਲੈ, ਹਲੇ ਵੀ ਸਾਨੂੰ ਆਫਰ ਆ, ਠੀਕ ਨਹੀਂ ਬਾਈ ਜੋਤ?
ਨਹੀਂ ਬਾਈ, ਟ੍ਰੇਨ ਦੇ ਨਾਲ ਆਪਣੇ ਨਾ ਘੱਟੋ ਘੱਟ ਅੱਠ ਦਸ ਗੁਰਦੁਆਰੇ ਰਹਿੰਦੇ ਤੇ
ਹੂੰ।
ਰਹਿੰਦੇ ਬੱਧੇ ਆ।
ਜਿਹੜੇ ਹੁਣ ਕਵਰ ਹੋ ਜਾਣ।
ਹਾਂ,
ਨਹੀਂ ਹੁਣ ਉਹੀ।
ਠੀਕ ਨਾਲ ਮੱਥਾ ਟੇਕ ਹੋ ਜੂਗਾ ਨਾਲੇ।
ਬਾਕੀ ਸਾਰੇ ਜਣੇ ਵਲੌਗਾਂ ਨਾਲ ਬਣੇ ਰਹੋ, ਹੋਰ ਵੀ ਸਾਡੀ ਥੋੜ੍ਹਾ ਜਿਹਾ ਸਪੋਰਟ ਕਰੋ, ਸਪੋਰਟ ਕਰੋ ਤੇ ਤੁਹਾਨੂੰ ਨਾਲ ਹੀ ਸਾਰਾ ਯਾਤਰਾ ਸਾਰੇ ਰੋਜ਼ ਦੀ ਰੋਜ਼ ਦਿਖਾਉਂਗੇ।
ਯਾਰ ਇੱਕ ਨਾ ਆਪਣਾ ਬਲੌਗ
ਇਹ ਸਾਡਾ
ਇੱਕ ਜਿਹੜਾ ਵੀ ਬੰਦਾ ਬਲੌਗ ਦੇਖਦਾ ਨਾ, ਇੱਕ ਥੱਲੇ ਕਮੈਂਟ ਦੇ ਨਾਲ ਹਾਈਪ ਲਿਖਿਆ ਵਾ ਆਉਂਦਾ, ਉਹ ਜ਼ਰੂਰ ਬਾਈ ਦੱਬਿਆ ਕਰੋ।
ਉਹਨੂੰ ਬਾਈ ਜ਼ਰੂਰ ਆਪਸ਼ਨ ਨਾਲੇ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ ਸਾਰੇ ਜਣੇ।
ਮੈਂ ਤਾਂ ਹੁਣ ਪਤਾ ਲੱਗਿਆ ਬਾਈ ਵੀ ਉਹ ਦੱਬਿਆ ਕਰੋ, ਇਹ ਕਹਿੰਦੇ ਕਿਉਂ ਮੈਂ ਦੱਬਦਾ ਰਿਹਾ ਉਹ ਪਹਿਲਾਂ ਹੀ।
ਕੰਮ ਥੋੜਾ ਜਿਹਾ ਘਾਟੇ 'ਚ ਚੱਲ ਰਿਹਾ
ਇਹ ਹਾਲੇ ਦੋਏ ਸਾਡੇ ਬਲੌਗਰ ਸਾਹਿਬ ਦੱਬਦੇ ਨਹੀਂ ਤੇ ਇਹਨੇ ਮੈਨੂੰ ਹੁਣ ਦੱਸਿਆ, ਮੈਂ ਤਾਂ ਉਹ ਦੱਬਦਾ ਪਹਿਲਾਂ ਹੀ।
ਯਾਰ। ਮੇਰੇ ਦੱਬਣ ਨਾ ਦੱਬਣ ਨਾਲ ਕੁਛ ਨਾ, ਨਾ ਮੇਰੇ ਕੋਲ ਤੇ ਦੱਬ ਹੋਣਾ ਉਹ, ਉਹ ਤਾਂ ਤੁਸੀਂ ਦੱਬਣਾ ਹੈ।
ਨਹੀਂ, ਉਹ ਸੱਚੀ ਗੱਲ ਦੱਸਾਂ, ਮੈਨੂੰ ਉਹਦਾ ਮਤਲਬ ਨਹੀਂ ਪਤਾ, ਉਹਦਾ ਫਾਇਦਾ ਕਿਆ ਦੱਬਣਾ ਨਾਲ।
ਆਈ ਪਤਾ ਉਹਦੇ ਨਾਲ।
ਹਾਈਪ ਮਤਲਬ ਵੱਜਣ ਦੀ ਹੁੰਦੀ ਆ ਇੱਕ ਤੈਨੂੰ ਹਾਈਪ ਦਾ, ਹਾਈਪ ਤਾਂ ਤੈਨੂੰ ਪਤਾ ਹੀ ਹੈ ਵੀ ਕਿਆ ਚੀਜ਼ ਆ ਬਸ ਫਿਰ।
ਅੱਛਾ, ਮਤਲਬ ਲੋਕਾਂ ਦੇ ਮੂਹਰੇ। ਹਾਂ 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 ਹਾਂ, ਠੀਕ ਹੈ, ਠੀਕ।
ਜਿਹੜਾ ਅੱਜ ਦਾ ਆਪਣਾ ਬਲੌਗ ਬਣਾਉਣ ਦਾ ਵੀ ਮੇਨ ਮਤਲਬ ਇਹੀ ਆ, ਦੱਸਿਆ ਤੁਹਾਨੂੰ ਵੀ ਵੱਧ ਤੇ ਵੱਧ ਬਾਈ ਬੰਦੇ ਜੁੜੋ, ਜਿਹੜਾ ਆਪਾਂ ਇਹ ਟੂਰ ਕਰਨਾ ਕਿਉਂ ਘਰਾਂ ਬੈਠੇ ਵੀ ਦਰਸ਼ਨ ਹੋ ਜਾਣਗੇ ਸਾਰੇ ਗੁਰਦੁਆਰਿਆਂ ਦੇ।
ਤੇ ਜਿਹੜੇ ਪਹਿਲਾਂ ਜਾ ਕੇ ਆਏ ਆ, ਉਹ
ਹਾਂ
ਨਾਲੇ ਤੁਹਾਨੂੰ ਦੱਸਾਂਗੇ ਕਿੰਨਾ
ਸਾਨੂੰ ਰਾਹ ਬਾਰੇ ਥੋੜਾ ਜਿਹਾ।
ਹਾਂ, ਸਾਨੂੰ ਥੋੜ੍ਹਾ ਜਿਹੜੇ ਬੰਦੇ ਨੂੰ ਸਾਡੇ ਨਾਲੋਂ ਵੱਧ ਉੱਧਰ ਜ਼ਿਆਦਾ ਜਾਣਕਾਰੀ ਉਹ ਕਮੈਂਟ 'ਚ ਵੀ ਦੱਸ ਸਕਦਾ ਵੀ ਇੱਥੇ ਇੱਥੇ ਸਟੇਅ ਕਰਿਓ ਜਾਂ ਇੱਥੇ ਜ਼ਰੂਰ ਆਹ ਗੁਰਦੁਆਰਾ
ਆਪਣਾ ਖਰਚਾ ਆਉਂਦਾ ਸਾਰਾ ਕੁਝ।
ਹੂੰ
ਦੇਖਿਓ।
ਹੂੰ
ਬਾਕੀ ਜਿਹੜਾ ਜਮਾਂ ਹੀ ਨਹੀਂ ਗਿਆ ਸਾਡੇ ਵਰਗਾ, ਉਹ ਘਰਾਂ ਬੈਠ ਕੇ ਵੀ ਦਰਸ਼ਨ ਕਰ ਸਕਦਾ।
ਹੂੰ।
ਅਸੀਂ ਵੀ ਪਹਿਲੀ
ਤੇ
ਅਸੀਂ ਬਾਈ ਚਾਰੇ
ਵਾਰ ਵਾਲੇ ਆ,
ਅਸੀਂ
ਜਣੇ ਪਹਿਲੀ ਵਾਰ ਵਾਲੇ ਹਾਂ,
ਚਾਰ, ਹਾਂ,
ਅਸੀਂ ਜਿਹੜਾ ਵੀ ਟੂਰ ਲਾਉਂਦੇ
ਵੀਰ ਵੀਰ।
ਚਾਰੇ ਜਣੇ।
ਹੁੰਦੇ ਆ ਉਹ ਪਹਿਲੀ ਵਾਰ ਵਾਲੇ ਹੀ
ਹਾਂ ਹਾਂ।
ਬੰਦੇ ਵਧਾ ਵੀ ਲੈਂਦੇ ਯਾਰ ਫਿਰ ਗੱਡੀ 'ਚ ਤੰਗ ਹੋਣ ਨਾਲੋਂ।
ਲਾਉਂਦੇ ਹੁੰਦੇ ਆ।
ਨਹੀਂ ਨਹੀਂ,
ਹੂੰ
ਸਾਡੇ ਕੋਲ ਗੱਡੀ ਆ ਛੋਟੀ,
ਚਾਰ ਬਹੁਤ ਆ।
ਹੂੰ ਗੱਡੀ ਅਸੀਂ ਲੈ ਕੇ ਵੀ ਜਾਣੀ ਛੋਟੀ ਹੋਆ।
ਹੂੰ।
ਠੀਕ ਨੀ?
ਹੂੰ ਛੋਟੀ ਗੱਡੀ ਆ, ਊਂ ਵੀ ਚੱਲ ਠੀਕ ਆ, ਚਾਰ ਜਣਿਆਂ ਵਾਸਤੇ ਬੈਸਟ ਆ।
ਹੂੰ ਬਾਕੀ ਬਾਕੀ ਅੱਜ ਧੁੱਪ ਵਧੀਆ ਨਿਕਲ ਆਈ, ਠੰਡ ਬਹੁਤ ਹੀ ਬਾਈ ਦੋ ਦਿਨ ਦੀ ਹੁਣ।
ਹੂੰ ਬੰਦੇ ਤਾਂ ਪੰਜ ਹੋ ਗਏ ਤੇ ਫੇਰ
ਅੱਜ ਬਾਈ ਦਿਨ ਸਭ ਤੋਂ ਠੰਡਾ ਲੱਗਿਆ ਸਵੇਰੇ।
ਹਾਂ ਕੱਲ ਦੀ ਯਾਰ ਬਾਈ ਅੱਜ ਠੰਡ ਬਹੁਤ ਜਾਣੀ ਵਧੀਆ।
ਹਾਂ, ਅੱਜ ਇੱਕ ਬੰਦੇ ਨੇ ਤਿੰਨ ਤਿੰਨ ਕੋਟ ਵੀ ਪਾ ਲਏ,
ਉਹਦੇ ਕਿਹੜਾ
ਉਹ ਇਹਨਾਂ ਦਾ ਮਰਲਾ ਜਿਹੜਾ ਮਹੱਲਾ ਉਹ ਜਮਾਂ ਹੀ ਨਹਿਰ ਦੇ ਕੰਢੇ 'ਚ ਆ।
ਥੋੜਾ ਡੰਡਾ ਰਹਿੰਦਾ।
ਉਹ ਵੀ ਆੜੀ ਵੀ ਆਪਣਾ ਲੰਘਿਆ, ਉਹਦੇ
ਉਧਰ
ਜਾਣੀ ਵਧੀਆ ਰਾਈ ਵੀ ਠੰਡ ਪਵੇ ਯਾਰ, ਕਣਕਾਂ ਨੂੰ ਬਹੁਤ ਵਧੀਆ।
ਵੀ ਤਿੰਨ ਕ ਪਾਏ ਹੋਏ ਤੇ।
ਹੂੰ ਠੰਡ ਤਾਂ ਪਊਗੀ ਬਾਈ ਹਲੇ।
ਕਹਿੰਦੇ ਨਹੀਂ ਕਣਕਾਂ ਉੱਠ ਖੜੀਆਂ ਇੰਨੇ ਚ ਦੇਖ ਲੈ, ਕਣਕ ਪੀਲੀ ਹੋ ਗਈ ਦੀ ਐਨ ਸਪਰੇ ਨਾਲ, ਹੁਣ ਐਨ ਠੀਕ ਹੋ ਗਈ।
ਹੂੰ
ਹੂੰ ਇੱਕ ਕਿੱਲੋ ਤਾਂ ਦਬਾਉਣੀ ਹੋਤੀ ਸਵੇਰੇ ਨੇ,
ਇੱਕ ਗੱਲਾਂ ਦਾ ਦੇਣੀ ਦਵਾਉਣੀ ਸੀ, ਠੀਕ ਆ ਜਾਣੀ ਹੁਣ ਐਨ ਫਸਲ ਬਾੜੀ ਐਨ ਓਕੇ ਬਾਈ,
ਹੁਣ ਕਣਕਾਂ ਬਣੀਆਂ ਬਰਾਬਰ ਹੋਈਆਂ, ਚਾਰ ਕਣੀਆਂ ਪਏ ਤੇ ਜਿਹੜਾ ਉਹ ਹੇਠ ਉੱਪਰ ਜਿਹੜਾ ਕੰਮ ਤਾਂ
ਸਾਰੀਆਂ ਬਰਾਬਰ ਹੋ ਗਈ ਹੁਣ। ਹਾਂ
ਚੱਕਿਆ ਗਿਆ।
ਉਹ ਸਾਰਾ ਚੱਕਿਆ
ਉਹ ਚੱਕਿਆ ਗਿਆ। ਹੁਣ ਦੇਖ ਕਣਕਾਂ ਇੱਕ ਸਾਰ ਬਰਾਬਰ ਖੜੀਆਂ ਨੇ ਸਾਰੀਆਂ।
ਹਜ਼ੂਰ ਸਾਹਿਬ ਤੇ ਆਉਂਦੇ ਨੇ ਤਾਂ ਬੱਲਾਂ ਤੇ ਚਲੇ ਜਾਣੀ।
ਗਾਂ ਮਹੀਨਾ ਮੁੜਨਾ ਹੀ ਨਹੀਂ।
ਕਿਆ ਬਣਿਆ, ਸ਼ਾਮ ਨੂੰ ਜਾਣਾ ਫਿਰ?
ਹਾਂ ਬਾਈ ਜਾਣਾ ਸ਼ਾਮ ਨੂੰ,
ਹਾਂ
ਸ਼ਾਮ ਨੂੰ ਜਾਣਾ, ਚੱਲਾਂਗੇ ਸੱਤ ਕੁ ਵਜੇ,
ਚੱਲਦੇ ਆ। ਆਹ ਤਾਂ ਮੁੱਕਰ ਗਿਆ
ਅੱਠ ਕੁ ਵਜੇ ਚੱਲਣਾ। ਇਹ ਮੁੱਕਰ ਗਿਆ ਬੰਦਾ ਜਾਣ ਤੇ।
ਇਹ, ਉਹਨੇ ਪੱਟ ਲਿਆ ਕੈਮਰਾਮੈਨ ਨੇ।
ਪੱਟਿਆ ਨਹੀਂ ਸਾਡੀ ਪਹਿਲਾਂ
ਹਾਂ
ਬਾਈ ਜਾਣਾ ਹੈ, ਯਾਰ ਦੋਸਤ ਦਾ ਜ਼ਰੂਰੀ ਹੈ।
ਬਾਈ ਬਣੀ ਹੋਈ ਆ।
ਉਹ ਕੈਮਰਾ ਮੈਂ ਲੋਕੇਸ਼ਨ ਚੱਲਦੀ ਆ, ਦੇਖਣੀ ਜੇ ਚੱਕਰਾਂ ਤੇ ਇੱਕ ਇੰਚ ਵੀ ਬਾਹਰ ਹੋਏ ਤੂੰ ਮੈਨੂੰ ਫੜ ਲਈ।
ਚੱਲ ਛੱਤ ਲਾਉਣੀ ਆ ਫਿਰ,
ਲੈ ਪੱਕੀ ਗੱਲ ਹੈ, ਪੱਕੀ ਗੱਲ
ਹਾਂ
ਅਸੀਂ ਕਿੱਥੇ ਜਾਣਾ ਦੇਖ ਲਈ ਫਿਰ।
ਹੈ।
ਠੀਕ ਆ।
ਚਲੋ ਡਨ ਹੈ।
ਹਾਂ ਕੱਲ ਨੂੰ ਪਾਰਟੀ ਨਾ ਕਿੰਨੀ।
ਜੇ ਨਾ ਗਏ ਸੀ ਮੁੜ ਕੇ
ਹਾਂ ਬਸ ਠੀਕ ਆ,
ਠੀਕ ਹੈ।
ਬਸ ਠੀਕ।
ਅਸੀਂ ਕਿਤੇ ਜਾਣਾ ਦੱਸਣਾ ਜ਼ਰੂਰੀ ਆ।
ਹੂੰ
ਨਾ ਨਾ ਠੀਕ ਆ।
ਹਾਂ ਮੈਂ ਤੈਨੂੰ ਫੋਨ ਕਰੂੰਗਾ
ਹਾਂ ਸਹੀ ਆ, ਸਹੀ। ਚਲੋ
ਲੋਕੇਸ਼ਨ ਬੰਦ ਕਰ ਦੇ ਸਮੇਂ ਉਰੀ।
ਬਾਈ। ਨਾ ਬੰਦ ਗਿਆ, ਇਹਨੂੰ ਫੋਨ ਕਰਕੇ ਕਹਿ ਦੇਣਾ ਬਾਈ ਚੈੱਕ ਕਰ ਲੈ ਲੋਕੇਸ਼ਨ, ਅਸੀਂ ਦੇਖ ਲੈ ਕਿੱਥੇ ਆਏ।
ਨਾ ਨਾ ਐ ਜਾ ਵੀ ਆਪਣੀ ਮਰਜ਼ੀ ਨੇ ਚੈੱਕ ਕਰਨੀ ਹੈ।
ਤਾਂ ਫਿਰ ਅਸੀਂ ਘਰਾਂ ਆ ਕੇ ਪੈ ਜਾਊਂਗਾ ਯਾਰ ਨੂੰ ਜਾ ਕੇ।
ਹਾਂ ਇਹ ਨਹੀਂ ਗੱਲ ਹੈਗੀ।
ਚੱਲ ਤੂੰ, ਆਪਾਂ ਦੋਵੇਂ ਚੱਲੂਗੇ ਬਸ,
ਕੋਈ ਨਾ ਜੋਤ ਰੈਡੀ ਰਹੀ।
ਹਾਂ ਨਾ ਨਾ ਮੈਂ ਤਾਂ ਉਹੀ ਤਾਂ ਮੈਂ ਤਾਂ ਜਾਣੀ ਕੱਲ ਵੀ ਜਾਇਆ ਤਾ।
ਟੈਨਸ਼ਨ ਛੱਡ ਦੇ ਬਾਕੀ ਸਾਰੇ ਨੂੰ। ਸਭ ਕਿੰਨੇ ਵਜੇ ਕੱਪੜਾ ਲੀੜਾ ਲੈਣਾ ਜੇ ਤਾਂ ਦੇਖ ਲੈ, ਇਹਨੂੰ ਨਾਲ ਲੈ ਜਾਂਦੇ ਆ ਫਿਰ ਕੱਪੜਾ ਲੀੜਾ ਆਪਣਾ ਉੱਥੇ ਲੈ ਕੇ ਬੱਸ ਚੜਿਆ ਹੋਊਗਾ ਯਾਰ,
ਛੱਡ ਇਹਨਾਂ ਦੇ ਕਿਆ ਕਰਾਉਣਾ।
ਉਹ ਯਾਰ ਬਾਈ
ਬੱਸ ਚੜਿਆ ਹੋਊਗਾ।
ਕੱਪੜਾ ਲੀੜਾ ਲੈਣੇ ਨਹੀਂ ਕੋਈ, ਤੁਸੀਂ ਲੈ ਆਓ ਬਾਈ।
ਕੁਛ ਨਹੀਂ ਲੈਣਾ ਹੈਗਾ। ਕੱਪੜੇ ਨੂੰ ਕੱਲ ਦਾ ਕੱਪੜੇ ਦਵਾਏ ਆ।
ਲਿਆ ਕੱਪੜੇ।
ਹਾਂ, ਪਰਨੇ ਪੁਰਨੇ ਲੋਰਾਂ
ਨਹੀਂ ਫਿਰ ਮੈਂ ਪਰਸੋਂ ਮੈਂ ਫੋਨ ਕਰਦਾ ਤਾਂ ਫਿਰ ਮੈਂ ਪਾਗਲ ਆ ਸਾਲਿਓ।
ਵੱਢਣੀ ਜ਼ਰੂਰੀ ਆ ਉਹਨੂੰ ਤੇਰੀ।
ਨਹੀਂ ਕਾਹਦੇ ਵੱਢਣੀ ਨੂੰ ਕੋਈ ਗੱਲ ਹੀ ਫਿਰ ਹੁਣ।
ਹਾਂ, ਕੋਈ ਛੱਡਦਾ ਵੀ ਹੁੰਦਾ ਤੂੰ ਲਵੇਟ ਲਾ।
ਲੈ ਲੈ
ਕੱਲ੍ਹ ਨੂੰ ਆਪਾਂ ਦੂਆ ਸਮਾਨ ਲੈ ਲਈਏ ਜਿਹੜਾ ਆਪਣਾ ਖਾਣੇ ਪੀਣੇ ਵਾਲਾ ਤੇ।
ਕੁਛ ਨਹੀਂ ਲੈਣਾ ਹੈਗਾ ਖਾਣੇ ਪੀਣੇ ਨੂੰ ਪਤਾ ਤੁਸੀਂ ਕਹ ਜਨਮਾਂ ਜਨਮਾਂਤਰਾਂ ਦੇ ਭੁੱਖੇ ਚੱਲੇ ਆ ਤੁਸੀਂ।
ਓ ਓਏ, ਆਪਾਂ ਨੇ ਆਪਣਾ ਲੈ ਲੈਣਾ, ਇਹ ਆਪਣਾ ਰੋਕ ਕੇ ਖਾਈ ਪਈ ਆ ਜਿਹੜਾ ਕੋਈ
ਫੁੱਲ ਲੈਣਾ ਆਪਣਾ ਲੈ।
ਆਪਾਂ
ਆਪਾਂ ਨੇ
ਮਰਜੀ।
ਠੀਕ ਆ।
ਪਾਣੀ ਚੱਕਣੇ ਦੋ ਤਿੰਨ ਪੇਟੀਆਂ, ਦੋ ਪੇਟੀਆਂ, ਠੀਕ ਆ।
ਸਾਲਿਆ ਪਾਣੀ ਵੀ
ਚਾਰ
ਪਾਣੀ ਨੂੰ ਆਪਾਂ
ਨਹੀਂ ਮਿਲੂਗਾ ਰਾਹ 'ਚ
ਪੇਟੀਆਂ ਤਾਂ ਪਾਣੀ ਦੀਆਂ ਹੋ ਗਈਆਂ।
ਪਾਣੀ ਨੂੰ ਆਪਾਂ ਨੂੰ ਸੂਟ ਨਹੀਂ ਕਰਨਾ, ਉਹ ਆਪਾਂ ਨੇ ਆਪਣੀ ਸੀਟਾਂ ਥੱਲੇ ਰੱਖ
ਕਿਤੇ। ਉਹ ਵੀਰੇ ਬਿਸਲਰੀ ਦੀ ਬੋਤਲ ਹਰੇਕ ਉੱਥੇ ਮਿਲਦੀ ਆ ਢਾਬੇ ਪਾ।
ਕੋਕ ਦੀ। ਯਾਰ ਕੌਣ ਸਮਝਾਵੇ ਇਹਨਾਂ ਨੂੰ।
ਕੋਕ ਦੀ ਪੇਟੀ ਚੱਕਣੀ ਇੱਕ, ਠੀਕ ਹੈ,
ਲੈ
ਉਹ ਗੱਡੀ 'ਚ ਸਮਾਨ ਰੱਖ- ਬ- ਬੰ- ਤੁਸੀਂ ਜਾਣਾ ਵੀ ਇੰਨਾ ਵਜਨ ਗੱਡੀ ਨੇ
ਜਿਹੜੀ ਆਪਣੀ ਮੇਨ ਖਰਾਕ ਆ।
ਬੈਗ ਉੱਪਰ ਬੰਨ ਲੈਣੇ ਆ, ਛੱਤ 'ਤੇ ਬੈਗ ਬੰਨ ਲੈਣੇ ਆ।
ਬੈਗ ਉੱਪਰ ਬੰਨ ਲੈਂਗੇ ਕੁਛ।
ਉੱਪਰ ਲੱਗਿਆ ਵਾ ਹੋਸਟਨ
ਹਾਂ ਹਾਂ,
ਨਹੀਂ
ਜਿਹਾ ਜਾ।
ਜੰਗਲਾ ਲਵਾ ਲੈਂਗੇ, ਘਰ ਮਾਏ ਵਿਹਲੇ ਹੀ ਆ
ਨਹੀਂ ਉਹ ਉੱਥੇ ਉਹ ਜੱਸੀ ਵਾਲਾ ਰਕਸ਼ਾ ਵਿਹਲਾ ਖੜਾ, ਹੁੱਕ ਬਣਵਾ ਲੈਣੇ ਆ ਕਰਮੇ ਦੇ ਕੱਲ੍ਹ ਨੂੰ ਪਹਿਲਾਂ ਪਿੱਛੇ
ਯਾਰ। ਆਪਾਂ ਆਪਣਾ ਬੈਗ, ਇੱਕ ਹੈਂਡ ਬੈਗ ਆ ਜਿਹੜਾ ਕੋਲ ਰੱਖਣਾ ਆਪਾਂ ਨੇ, ਉਹ ਫੁੱਲ ਸਮਾਨ ਨਾਲ ਭਰ ਕੇ ਲੈ ਕੇ ਜਾਣਾ। ਇੱਕ ਗੱਲ ਇਹਨਾਂ ਨੂੰ ਪੁੱਛਣਾ ਦੱਲੀ ਵੀਰ ਦੀ ਦੁਕਾਨ 'ਚ ਜਾਣ ਤੇ ਪਹਿਲਾਂ, ਉਹ ਤਾਂ ਕਹਿ ਗਿਆ, ਉਹ ਤਾਂ ਕਹਿੰਦਾ ਮੇਰੇ ਤੇ ਪੰਜ ਸੌ ਰੁਪਈਆ ਫੜ ਲਈ ਜੋ ਗੱਲ ਨੂੰ।
ਇਹੀ ਰਹਿੰਦਾ, ਉਹ ਤਾਂ ਕਹਿੰਦਾ ਆਪਣੇ ਨਾਲ ਆ ਉਹਦਾ। ਹਾਂ, ਉਹਦਾ ਕਹਿੰਦਾ ਨਾਲ ਆ।
ਚੱਕ ਕੇ ਸਮਾਨ ਜੇ।
ਬਾਕੀ ਬਿਸਕੁਟ ਆਪਾਂ ਨੇ ਬਣਾ ਲਏ ਵੀਰੇ, ਸਾਨੂੰ ਕਦੇ ਵੀ ਨਹੀਂ ਹੋਇਆ ਅੱਜ ਤੱਕ।
ਤੁਹਾਨੂੰ ਇੰਨਾ ਕੁ ਅਫਸੋਸ ਹੋਣਾ ਸਮਾਨ ਲੈ ਕੇ ਗਏ ਦਾ। ਨਹੀਂ ਹੋਊਗਾ,
ਨਹੀਂ ਉਹਦਾ
ਇੱਕ ਜਿਹੜਾ ਬੰਦਾ ਹੁਣ ਸਾਡੇ 'ਚ ਕਹਿੰਦਾ ਵੀ ਸਮਾਨ ਲੈ ਕੇ ਨਹੀਂ ਜਾਣਾ, ਜਦ ਉਹਨੇ ਨਕਲੀ ਬਿਸਕੁਟ ਦੇਖੇ ਨਾ ਢਾਬੇ 'ਤੇ ਬੈਠ ਕੇ, ਕਹਿੰਦਾ ਆਪਣਾ ਹੀ ਕੱਢ ਲਓ।
ਆ ਬੈਠਾ ਲੱਗ ਤੇਰੇ।
ਜਿੰਨੀ ਵਾਰ ਚਾਹ ਪੀਤੀ ਆਪਣਾ ਪੈਕਟ ਕੱਢਦੇ ਰਹੇ
ਯਾਰ ਹੁਣ ਪਹਾੜਾਂ ਨਾਲੋਂ ਦਾ ਏਰੀਏ ਦਾ ਫਰਕ ਇਹ ਆ,
ਬਹੁਤ ਫਰਕ ਹੈ, ਰੇਟ ਦਾ ਕੋਈ ਫਰਕ ਨਹੀਂ।
ਵੀਰੇ। ਰੇਟ ਦਾ ਵੀ ਫਰਕ ਆ। ਠੀਕ
ਉਹ ਗੁਜਰਾਤ ਕਿੰਨੀ ਦਾ ਸਮਾਨ ਆਉਂਦਾ। ਰਾਜਵੀਰ ਕਿਹੜੀ ਦੁਨੀਆ 'ਚ ਜਿਉਣਾ ਯਾਰ ਤੂੰ।
ਹੈਲੋ,
ਨਹੀਂ ਨਹੀਂ, ਆਪਾਂ ਆਪਣਾ ਸਮਾਨ ਲੈ ਕੇ ਜਾਣਾ।
ਚੱਲ ਇਹ ਵੀ ਬਣੇ ਰਹੋ ਵੀਡੀਓ 'ਚ, ਇਹ ਵੀ ਚੀਜ਼ ਤੁਹਾਡੇ ਸਾਹਮਣੇ ਸ਼ੋਅ ਕਰੂੰਗੇ ਵੀ ਕਿੱਥੇ ਆਪਾਂ ਨੂੰ ਨਕਲੀ ਸਮਾਨ ਮਿਲਿਆ।
ਬਾ
ਹਾਂ ਪਹਾੜਾਂ ਦਾ ਮੰਨਦੇ ਆ ਕਿਉਂਕਿ ਪਹਾੜਾਂ 'ਚ ਲੋਕਲ ਫੈਕਟਰੀਆਂ ਕੋਈ ਇੱਧਰ ਤੇ।
ਜਿਹੜਾ ਸਮਾਨ ਜਾਣੀ ਜਿਹੜਾ ਆਪਾਂ ਸਮਾਨ ਰੂਟੀਨ 'ਚ ਸਾਡੇ ਕੋਲ ਚੱਲਦਾ
ਉੱਥੇ ਜਾ ਕੇ ਤੁਹਾਨੂੰ ਇੱਕ ਫਰਕ ਦਿਖਣਾ ਹੈ ਵੀ ਜਿੱਥੇ ਆਪਾਂ ਨੂੰ ਚਾਹ ਦਾ ਕੱਪ ਇੰਨਾ ਦਿੰਨੇ ਆ ਐਡਾ, ਉੱਥੇ ਇੰਨਾ ਕੁ ਹੋ ਜਾਣਾ
ਹਾਂ ਹਾਂ ਉਹ ਤਾਂ ਹੁੰਦਾ ਹੀ ਆ।
ਬਾਈ, ਉਹ ਤਾਂ ਅਸੀਂ ਦੋਏ ਪੀਨੇ ਆ,
ਹੈ।
ਉਹ ਤਾਂ ਅਸੀਂ ਪਹਿਲੇ ਹੀ ਜੇ ਮੰਨ ਕੇ ਚੱਲ ਅਸੀਂ ਚਾਰ ਜਣੇ ਆ ਤਾਂ ਅਸੀਂ ਅੱਠ ਕੱਪ ਕਹਿਣਾ।
ਅਸੀਂ ਪਹਿਲਾਂ ਹੀ ਦੋ ਦੋ ਪੀਨੇ ਆ, ਅੱਠ ਕੱਪ ਕਹਿਣੇ ਆ।
ਹਾਂ ਬਸ ਇਹ ਦਿੱਲੀ ਟੱਪ ਕੇ ਹੋਣਾ।
ਬਾਕੀ ਰਹੀ ਸਮਾਨ ਦੀ ਵੀ ਗੱਲ, ਜਿਹੜਾ ਅਸੀਂ ਸਮਾਨ ਲੈ ਕੇ ਜਾਣਾ ਵੀਡੀਓ ਬਣਾ ਲੈਣੀ ਆ।
ਹੂੰ
ਸਾਡਾ ਪੰਜ ਸੌ ਕਿਲੋਮੀਟਰ ਬਾਅਦ ਸਮਾਨ ਚੈੱਕ ਕਰ ਲਿਓ ਦੁਬਾਰਾ ਵੀ ਕਿੰਨਾ ਕੁ ਰਹਿ ਗਿਆ।
ਉਹ ਤਾਂ ਫਿਰ ਹੁਣ ਤੁਸੀਂ ਪਿੱਛੇ ਬੈਠੇ ਹੋ ਬੈਕੜ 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 ਬੈਕੜ।
ਪੈਕਟ ਤਾਂ ਚੱਲਣੀ, ਪੈਕਟ ਦਾ ਖੜਕਾ ਹੀ ਸੁਣਨਾ ਬਸ ਇਹਨਾਂ ਨੂੰ ਤਾਂ
ਹਾਂ ਫਿਰ ਢਾਬਿਆਂ ਪਾ ਤਾਂ ਤੁਸੀਂ
ਨਹੀਂ ਖਾ ਆਉਂਦੇ ਹੋਏ ਫਿਰ ਆਉਂਦੇ ਹੋਏ
ਵੀਰੇ। ਹੈਂ, ਆਉਂਦੇ ਹੋਏ ਤਾਂ ਬਈ ਲੈਣਾ ਪੈਣਾ, ਇੰਨਾ ਸਮਾਨ ਨਹੀਂ ਜਾਣਾ ਸਾਡਾ। ਜਾਂਦੇ ਹੋਏ
ਟਾਈਮ
ਉਹ ਯਾਰ ਸਭ ਕੁਝ ਮਿਲ ਜਾਣਾ
ਚੱਲ ਸਿਰੇ ਲੱਗ ਗਿਆ ਥੋੜਾ।
ਕਿੰਨੇ ਦੇ ਪਕੌੜੀਆਂ ਲਈਆਂ ਗਈਆਂ ਜ਼ਿਆਦਾ
ਯਾਰ ਉੱਥੇ ਤੇ।
ਹਾਂ ਹਾਂ ਬਾਈ, ਰਾਤ ਨੂੰ ਇਹ ਬੰਦਾ ਜਾਂ ਸਾਡਾ ਸਮਾਨ ਮੁੱਕ ਗਿਆ, ਇੱਕ ਦੁਕਾਨ ਖਲਾਈ ਇਹਨੇ, ਸੜੀਆਂ ਜਾਂ ਪਕੌੜੀਆਂ ਕਿਲੋ ਲਈਆਂ, ਉਹ ਉਹਨਾਂ 'ਚ ਘਰ ਆਉਂਦੇ ਨੂੰ ਇੰਨੇ ਰਹਿ, ਉਹ ਵੀ ਖਾ ਗਏ ਜਿਨ੍ਹਾਂ 'ਚ ਸਮੈਲ ਆਉਂਦੀ ਸੀ।
ਲਿਫਾਫੇ 'ਚ ਖੁੱਲੀਆਂ ਪਾ ਕੇ ਲੈ ਕੇ ਆਇਆ ਇਹ। ਇਹਨੇ ਦੁਕਾਨ ਖੜਾਈ ਤੇ ਸ਼੍ਰੀਨਗਰ। ਹਾਂ,
ਨਹੀਂ ਹਲਵਾਈ ਤਾਂ
ਬਾਈ ਉਰੇ ਸਟੈਂਡਰਡ ਦੀਆਂ ਆਪਾਂ ਐਨ ਪਿਓਰ ਬੇਸਣ ਦੀਆਂ ਘਰ ਦੇ ਬਿਸਕੁਟ ਬਣਾ ਲਏ, ਬੇਸਣ ਦੀਆਂ ਨਾਲ ਪਕੌੜੀਆਂ, ਕੋਲਡ ਡਰਿੰਕ ਵਗੈਰਾ ਸਾਰਾ ਕੁਝ ਲੈ ਕੇ ਜਾਣਾ।
ਘਰ ਦੇ ਬਿਸਕੁਟ ਹੈਗਾ ਮੇਰੇ ਕੋਲ, ਬਹੁਤ ਵਧੀਆ ਬਣੇ ਵੇ। ਹੂੰ,
ਹੂੰ ਠੀਕ ਹੈ।
ਠੀਕ ਹੈ ਨਾ ਗੱਲ? ਪਾਣੀ ਅਸੀਂ ਉੱਥੇ ਪਾਣੀ ਦੀਆਂ ਬੋਤਲਾਂ ਲਈਆਂ। ਚਲੋ ਮੈਂ ਮੰਨਦਾ ਇਹਦੀ ਗੱਲ ਹੋਊਗੀ, ਪਰ ਆਪਾਂ ਰਿਸਕ ਕਾਹਨੂੰ, ਗੱਡੀ ਖੜ ਹੁਣ ਪਾਣੀ ਦੀ ਬੋਤਲ ਲੈਣੀ ਆ, ਗੱਡੀ ਖੜਾਉਂਗੇ ਤੁਸੀਂ, ਛੋਟੀ ਬੋਤਲ ਸਾਡੇ ਕੋਲ ਆ,
ਨਹੀਂ ਨਹੀਂ ਦੋ ਚਾਰ ਬੋਤਲਾਂ ਤਾਂ ਗੱਡੀ 'ਚ ਜ਼ਰੂਰੀ ਆ।
ਫਿਰ ਉਹੀ ਕਹਿੰਦਾ ਤੈਨੂੰ।
ਹਾਂ ਆਪਣਾ ਚੱਕੂਗਾ।
ਪੇਟੀਆਂ ਦੋ ਬਹੁਤ ਆ ਯਾਰ, ਅੜਤਾਲੀ
ਨਹੀਂ ਨਹੀਂ ਇੱਕ
ਦੋਏ ਕਹਿ ਰਹੇ ਆ
ਤੂੰ ਚਾਰ ਪੇਟੀਆਂ ਕਹਿ ਕੇ ਹਟੇ ਆ।
ਵੀਰੇ, ਦੋ ਪੇਟੀਆਂ ਪਾਣੀ ਦੀ, ਇੱਕ ਕੋਲਡ ਡਰਿੰਕ ਦੀ ਛੋਟੀ ਬੋਤਲ ਵੀਹ ਵਾਲੀ।
ਠੀਕ।
ਚਲੋ ਠੀਕ ਹੈ, ਠੀਕ ਹੈ।
ਦੱਲੀ ਅੰਕਲ ਨਾਲ ਆੜੀ ਆ ਯਾਰ, ਕਿਆ ਗੱਲ ਆ, ਆਪਾਂ ਚੱਕ ਲੈਣੀ ਆ ਡਿਸਕਾਊਂਟ ਚ
ਫਿਰ ਇੱਕ ਗੈਸ ਜਿਹਾ ਵੀ ਰੱਖੇ ਲਿਓ,
ਕਿਆ
ਹੈਂ,
ਹੈ।
ਜਿਹੜਾ ਉਹ ਗੈਸ ਸਿਲੰਡਰ ਦੇ ਉੱਪਰ ਅੱਗ ਬਾਲ ਕੇ।
ਨਾ ਨਾ
ਉਹ ਬੰਦਾ ਮੁੱਕਰ ਗਿਆ,
ਇੰਨੀ ਕੁ ਗੱਡੀ ਆ ਮੇਰੇ ਕੋਲ। ਹੈਲੋ,
ਹਾਂ,
ਉਹ ਬੰਦਾ
ਇੰਨੀ ਕੁ ਗੱਡੀ ਆ ਮੇਰੇ ਕੋਲ।
ਨਹੀਂ ਨਹੀਂ ਇਹ ਵੀ ਹੈਗਾ ਤਾਂ ਪਲਾਨ ਚ ਕਰ ਦੇਣ ਦਾ ਸੀ, ਭਾਵੇਂ ਗੋਡਿਆਂ 'ਤੇ ਰੱਖ ਕੇ ਲੈ ਕੇ ਜਾਂਦੇ ਆਪਣੇ ਮੂਹਰੇ ਰੱਖ। ਜਿਹੜਾ ਸਾਡਾ ਬੰਦਾ ਹੈ ਉਹ ਕਹਿੰਦਾ ਸਿਲੰਡਰ ਵੜ ਜਾਂਦਾ, ਵੀਰ ਬਣ ਕੇ ਰਹਿਣ ਦੇ।
ਫਟ ਜਾਂਦਾ ਹੁੰਦਾ ਉਹਦਾ, ਸਾਨੂੰ ਵੀ ਡਰਾਤਾ ਉਹਨੇ ਤਾਂ।
ਮੈਂ ਚੱਲ ਠੀਕ ਆ, ਉਹਨੇ ਸਾਨੂੰ ਵੀ ਡਰਾਤਾ।
ਹਾਂ
ਨਹੀਂ ਇਹ ਸਾਡਾ ਮੈਗੀ ਮੂਗੀ ਵਾਲਾ ਸਿਲੰਡਰ ਵਾਲਾ ਵੀ ਸੀਨ ਹੈਗਾ ਤਾਂ ਫੋਟੋ।
ਵੀ ਚਾਹ ਆਪੇ ਧਰ ਲੈ ਕਰਨੀ ਦੀ।
ਹਾਂ ਚਾਹ ਤਾਂ ਵੀ ਆਪੇ ਤੈਨੂੰ ਕਹਿਣਾ ਵੀ ਜਿਹੜੀ ਤੂੰ ਇੰਨੀ ਉਨੀ ਵਾਲੀ ਕਹਿਣਾ, ਉਹ ਤਾਂ ਅਸੀਂ ਆਪੇ ਢਾਬੇ ਵਾਲੇ ਨੂੰ ਪੱਟ ਲੈਂਦੇ ਆ, ਦੇ ਕੇ ਸੌ ਰੁਪਈਆ ਕਹਿ ਦਿੰਦੇ ਆ ਵੀ ਸਿੱਟ ਤੇ ਦੁੱਧ 'ਚ ਪੱਤੀ।
ਚਾਹ ਚੂ ਦਾ ਨਹੀਂ।
ਹੋਰ ਕਿਆ,
ਇਹਦਾ ਆਪਣੇ ਹੀ ਜੀਭ ਦਾ ਰਸ ਆ, ਜਿੱਧਰ ਨੂੰ ਮਰਜ਼ੀ ਉਹ ਕਰ ਲਾ ਕਿ ਨਹੀਂ,
ਹਾਂ
ਬਿਲਕੁਲ।
ਬੰਦੇ ਨਾਲ ਆੜੀ ਪਾਉਣੀ ਪੈਂਦੀ। ਤੈਂ ਸਾਡਾ ਵਲੌਗ ਦੇਖਿਆ ਹੀ ਹੋਣਾ ਹੇਮਕੁੰਡ ਵਾਲਾ, ਉੱਥੇ ਆਪ ਚਾਹ ਬਣਾ ਕੇ ਪੀਤੀ ਹੈ।
ਹੂੰ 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 ਮੈਂ ਦੇਖਿਆ ਬਾਈ, ਉਹ ਜਿਹੜਾ ਤੁਹਾਡੇ ਨਾਲ ਚੌਥਾ ਬੰਦਾ ਗਿਆ ਸੀਗਾ, ਮੈਨੂੰ ਨਾਂ ਨਹੀਂ ਪਤਾ ਉਹ ਬੰਦੇ ਦਾ,
ਇਹਨੇ ਦੇਖੇ ਨਹੀਂ ਹੈਗੇ।
ਹੂੰ ਜੇ ਉਹ
ਉਹ ਬਣਾ ਰਿਹਾ ਸੀਗਾ।
ਉਹ ਗੰਨੇ ਚੱਲ ਜਿਆ ਹੋਇਆ, ਜੇ ਉਹ ਹੁਣ ਹੁਣ ਵੀ ਚੱਲਦਾ ਫੇਰ ਸਾਨੂੰ ਕੋਈ ਟੈਨਸ਼ਨ ਨਹੀਂ।
ਸਾਡੇ ਨਾਲ ਮੰਨ ਜਾਂਦਾ ਫੇਰ ਸਾਨੂੰ ਕੋਈ ਟੈਨਸ਼ਨ।
ਉਹ ਬੰਦਾ ਗੰਨੇ ਚੱਲ ਜਿਆ ਹੋਇਆ।
ਫੇਰ ਸਾਡਾ ਟੂਰ ਸਵੇਰੇ ਤੁਰਨ ਦਾ ਵਾ, ਸਵੇਰੇ ਤੁਰਨਾ ਦਾ ਸੀ ਚਾਰ ਵਜੇ। ਚਲੋ
ਦੇਖ ਲੈਣੇ ਆ ਪਰਤੇ ਆ ਕੇ ਫਿਰ ਵੀ ਇੱਕ ਵਾਰ।
ਕੋਈ ਨਹੀਂ।
ਹਾਂ ਚਲੋ ਬਾਕੀ ਸਤਿ ਸ੍ਰੀ ਅਕਾਲ ਜੀ।
ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।